ਮੈਂ ਬੇਨਤੀ ਕਰ ਰਿਹਾ ਸੀ ਵੀ ਅਸੀਂ ਵਸਾਏ ਆ, ਲੋਕ ਉਜਾੜੇ ਨਹੀਂ ਕਦੇ।
ਬੇਨਤੀ ਕਰ ਰਿਹਾ ਸੀ ਵੀ ਅਸੀਂ ਵਸਾਏ ਆ, ਲੋਕ ਉਜਾੜੇ, ਸਾਨੂੰ ਨਾ ਕਹੋ ਵੱਖਵਾਦੀ, ਸਾਨੂੰ ਨਾ ਕਹੋ ਅੱਤਵਾਦੀ, ਸਾਨੂੰ ਨਾ ਕਹੋ ਦੇਸ਼ ਧਰੋਹੀ।
ਸਾਨੂੰ ਨਾ ਕਹੋ ਵੱਖਵਾਦੀ, ਸਾਨੂੰ ਨਾ ਕਹੋ ਅੱਤਵਾਦੀ, ਸਾਨੂੰ ਨਾ ਕਹੋ ਦੇਸ਼ ਧਰੋਹੀ। ਸਾਡੇ ਜਿੰਨਾ ਇਸ ਮੁਲਕ ਦਾ ਕੋਈ ਬਣਿਆ ਨਹੀਂ।
ਸਾਡੇ ਜਿੰਨਾ ਇਸ ਮੁਲਕ ਦਾ ਕੋਈ ਬਣਿਆ ਨਹੀਂ।
ਅਸੀਂ ਹਮੇਸ਼ਾ ਵਸਾਉਣ ਦੀ ਗੱਲ ਕੀਤੀ। ਆਜ਼ਾਦੀ 'ਚ ਅਸੀਂ ਮੂਹਰੇ ਹੋ ਕੇ ਲੜੇ ਹਾਂ।
ਆਜ਼ਾਦੀ 'ਚ ਅਸੀਂ ਹੋ ਕੇ ਲੜੇ ਹਾਂ।
ਅਸੀਂ ਇਸ ਮੁਲਕ ਦੇ ਲਈ ਬਥੇਰਾ ਕੁਝ ਕੀਤਾ।
ਇਸ ਮੁਲਕ ਦੇ ਲਈ ਬਥੇਰਾ ਕੁਝ ਕੀਤਾ,
ਬਸ ਸਾਡੀ ਲੜਾਈ ਹਮੇਸ਼ਾ ਜ਼ੁਲਮੀ ਹਕੂਮਤ ਨਾਲ ਰਹੀ ਹੈ ਤੇ ਜ਼ੁਲਮੀ ਹਕੂਮਤ ਹੈ ਜਿਹੜੀ, ਜੋ ਸਰਕਾਰੀ ਤੰਤਰ ਹੈ, ਉਹ ਸਾਡੀ ਛਵੀ ਖਰਾਬ ਕਰਦਾ, ਇਹ ਅਸੀਂ ਬਖੂਬੀ ਜਾਣਦੇ ਹਾਂ।
ਬਸ ਸਾਡੀ ਲੜਾਈ ਹਮੇਸ਼ਾ ਜ਼ੁਲਮੀ ਹਕੂਮਤ ਨਾਲ ਰਹੀ ਹੈ ਤੇ ਜ਼ੁਲਮੀ ਹਕੂਮਤ ਹੈ ਜਿਹੜੀ, ਜੋ ਸਰਕਾਰੀ ਤੰਤਰ ਹੈ, ਸਾਡੀ ਛਵੀ ਬਖੂਬੀ ਜਾਣਦੇ।
ਤੁਸੀਂ ਵੇਖਿਆ, ਮੈਂ ਬੇਨਤੀ ਕਰਕੇ ਜਾਵਾਂ ਵਿੱਚੋਂ, ਪਿਛਲੇ ਦਿਨੀ ਵੀ ਮੈਂ ਬੇਨਤੀ ਕੀਤੀ ਸੀ ਵੀ ਜੇ ਪੰਜਾਬ ਦੀ ਯੂਨੀਵਰਸਿਟੀ ਦਾ ਮਸਲਾ ਉੱਠਦਾ ਹੈ
ਮੈਂ ਬੇਨਤੀ ਕਰਕੇ ਜਾਵਾਂ ਵਿੱਚੋਂ, ਪਿਛਲੇ ਦਿਨੀ ਮੈਂ ਬੇਨਤੀ ਕੀਤੀ ਸੀ ਵੀ ਜੇ ਪੰਜਾਬ ਦੀ ਯੂਨੀਵਰਸਿਟੀ ਦਾ ਮਸਲਾ ਉੱਠਦਾ ਹੈ
ਤਾਂ ਨੌਜਵਾਨੀ ਜਾਗਦੀ ਹੈ, ਇਹ ਗੱਲ ਦਾ ਰੌਲਾ ਪਾਇਆ ਜਾਂਦਾ ਵੀ ਕੇਂਦਰੀਕਰਨ ਹੁੰਦਾ ਤਾਂ ਕੇਂਦਰ ਹੈ ਜਿਹੜੀ ਉਹ ਹਿੰਦੂਕਰਨ ਕਰਨਾ ਚਾਹੁੰਦੀ ਹੈ।
ਤਾਂ ਨੌਜਵਾਨੀ ਜਾਗਦੀ ਹੈ, ਇਹ ਗੱਲ ਦਾ ਰੌਲਾ ਪਾਇਆ ਜਾਂਦਾ ਵੀ ਕੇਂਦਰੀਕਰਨ ਹੁੰਦਾ ਤਾਂ ਕੇਂਦਰ ਹੈ ਜਿਹੜੀ ਉਹ ਹਿੰਦੂਕਰਨ ਕਰਨਾ ਚਾਹੁੰਦੀ ਹੈ, ਇੱਥੇ ਉਹ ਬੰਦੇ ਨਾਗਪੁਰ ਬਣਾਉਣਾ ਚਾਹੁੰਦੇ ਨੂੰ।
ਇੱਥੇ ਉਹ ਬੰਦੇ ਨਾਗਪੁਰ ਬਣਾਉਣਾ ਚਾਹੁੰਦੇ ਯੂਨੀਵਰਸਿਟੀ ਨੂੰ। ਜੇ ਇਸ ਗੱਲ ਤੇ ਨੌਜਵਾਨ ਬੋਲਦੇ ਹੈ ਤਾਂ ਜਿਹੜੇ ਬੰਦੇ ਸਿਰਫ ਫੇਸਬੁੱਕੀ ਵਿਦਵਾਨ ਨੇ, ਉਹ ਕਹਿੰਦੇ ਜੀ ਦੇਖੋ ਹਿੰਦੂ ਤੇ ਸਿੱਖਾਂ ਵਿੱਚ ਰੌਲਾ ਪਾ ਰਹੇ ਆ ਨੌਜਵਾਨ।
ਜੇ ਇਸ ਗੱਲ ਤੇ ਨੌਜਵਾਨ ਬੋਲਦੇ ਹੈ ਤਾਂ ਜਿਹੜੇ ਬੰਦੇ ਸਿਰਫ ਫੇਸਬੁੱਕ ਹੀ ਵਿਦਵਾਨ ਨੇ, ਕਹਿੰਦੇ ਜੀ ਦੇਖੋ ਹਿੰਦੂ ਤੇ ਰੌਲਾ ਪਾ ਰਹੇ ਆ ਨੌਜਵਾਨ।
ਬੇਵਕੂਫ ਬੰਦੇ ਹੋ, ਤੁਹਾਨੂੰ ਇਹ ਨਹੀਂ ਗੱਲ ਪਤਾ ਵੀ ਉਹ ਪੜ੍ਹੇ ਲਿਖੇ ਨੌਜਵਾਨ ਆ ਉੱਥੋਂ ਦੇ ਜਿਹੜੇ ਸੱਚ ਸਾਹਮਣੇ ਲੈ ਕੇ ਆ ਰਹੇ, ਪਰ ਜਿਹੜੇ ਅਨਪੜ੍ਹ, ਜਿਨ੍ਹਾਂ ਨੇ ਸਿਰਫ ਬੰਦਿਆਂ ਨੇ, ਜਿਨ੍ਹਾਂ ਨੇ ਸਿਰਫ
ਇਹ ਨਹੀਂ ਗੱਲ ਪਤਾ ਵੀ ਪੜ੍ਹੇ ਲਿਖੇ ਨੌਜਵਾਨ ਉੱਥੋਂ ਦੇ ਜਿਹੜੇ ਸੱਚ ਸਾਹਮਣੇ ਲੈ ਕੇ ਆ ਰਹੇ, ਪਰ ਜਿਹੜੇ ਅਨਪੜ੍ਹ, ਜਿਨ੍ਹਾਂ ਨੇ ਸਿਰਫ ਬੰਦਿਆਂ ਨੇ, ਜਿਨ੍ਹਾਂ ਨੇ ਸਿਰਫ
ਗਊ ਦੇ ਮੂਤਰਾਂ ਤੇ ਗੋਬਰਾਂ ਤੇ ਪੜ੍ਹਾਈਆਂ ਕੀਤੀਆਂ ਨੇ, ਉਹਨਾਂ ਨੂੰ ਕੀ ਪਤਾ ਲੱਗਣਾ ਮੁਲਕ ਦਾ ਬਣ ਕੀ ਰਿਹਾ?
ਗਊ ਦੇ ਮੂਤਰਾਂ ਤੇ ਗੋਬਰਾਂ ਤੇ ਪੜ੍ਹਾਈਆਂ ਕੀਤੀਆਂ ਨੇ, ਉਹਨਾਂ ਨੂੰ ਕੀ ਪਤਾ ਲੱਗਣਾ ਮੁਲਕ ਦਾ ਬਣ ਕੀ ਰਿਹਾ, ਉਹਨਾਂ ਨੂੰ ਕੁੱਖ ਨਹੀਂ ਪਤਾ।
ਉਹਨਾਂ ਨੂੰ ਕੁੱਖ ਨਹੀਂ ਪਤਾ। ਉਹ ਜਿਵੇਂ ਇੱਕ ਭੈਣ ਬੋਲਦੀ ਸੀ ਇੰਟਰਵਿਊ ਦੇ ਵਿੱਚ, ਕਹਿੰਦੀ ਉਹ ਇੱਥੇ ਕੀ ਲਿਆਉਣਾ ਚਾਹੁੰਦੇ ਆ, ਉਹ ਇੱਥੇ ਸਿਰਫ ਜੇ ਇੱਥੋਂ ਇੱਥੇ ਕੇਂਦਰੀਕਰਨ ਹੋ ਗਿਆ ਤੇ ਇੱਥੇ ਸਿਰਫ ਮੂਤਰਾਂ ਤੇ ਗੋਹਿਆਂ ਤੇ PhD ਹੋਣਗੀਆਂ, ਬਸ ਉਹਨਾਂ ਦੀ ਖੋਜ ਹੋਊਗੀ ਵੀ ਕਿੰਨਾ ਕੁ ਬੈਨੀਫਿਟ ਹੈ ਸਰੀਰ ਦੇ ਲਈ।
ਜਿਵੇਂ ਇੱਕ ਭੈਣ ਬੋਲਦੀ ਸੀ ਇੰਟਰਵਿਊ ਦੇ ਵਿੱਚ, ਕਹਿੰਦੀ ਉਹ ਕੀ ਲਿਆਉਣਾ ਚਾਹੁੰਦੇ ਆ, ਉਹ ਇੱਥੇ ਸਿਰਫ ਜੇ ਕੇਂਦਰੀਕਰਨ ਹੋ ਗਿਆ ਤੇ ਇੱਥੇ ਸਿਰਫ ਮੂਤਰਾਂ ਤੇ ਗੋਹਿਆਂ ਤੇ ਉਹਨਾਂ ਦੀ ਖੋਜ
ਆਹ ਕੁਝ ਚੱਲ ਰਿਹਾ ਇਸ ਮੁਲਕ ਦੇ ਅੰਦਰ।
ਚੱਲ ਰਿਹਾ ਇਸ ਮੁਲਕ ਦੇ ਅੰਦਰ।
ਕੀ ਕਰਨਾ ਚਾਹੁੰਦੇ ਆ ਉਹ ਬੰਦੇ?
ਕੀ ਕਰਨਾ ਚਾਹੁੰਦੇ ਹੋ?
ਆਹ ਚੀਜ਼ਾਂ ਨੂੰ ਪਵਿੱਤਰ ਮੰਨ ਕੇ ਇਹਨਾਂ ਤੇ ਪੜ੍ਹਾਈਆਂ ਲਿਆਉਣੀਆਂ ਚਾਹੁੰਦੇ ਆ।
ਆਹ ਚੀਜ਼ਾਂ ਨੂੰ ਪਵਿੱਤਰ ਮੰਨ ਕੇ ਇਹਨਾਂ ਤੇ ਪੜ੍ਹਾਈਆਂ ਲਿਆਉਣੀਆਂ ਚਾਹੁੰਦੇ।
ਤੇ ਨੌਜਵਾਨ ਜਾਗ ਰਹੇ ਤਾਂ ਕਹਿੰਦੇ ਜੀ ਇਹ ਵੱਖਵਾਦੀ ਹੋ ਗਏ।
ਨੌਜਵਾਨ ਜਾਗ ਰਹੇ ਤਾਂ ਕਹਿੰਦੇ ਜੀ ਇਹ ਵੱਖਵਾਦੀ ਹੋ ਗਏ।
ਅਸੀਂ ਚੰਗੇ ਹਾਂ, ਫਿਰ ਐਸੇ ਬਾਗੀ ਜੰਮਣ ਤਾਂ ਅਸੀਂ ਚੰਗੇ ਹਾਂ।
ਅਸੀਂ ਚੰਗੇ ਆ, ਫਿਰ ਐਸੇ ਬਾਗੀ ਜੰਮਣ ਤਾਂ ਅਸੀਂ ਚੰਗੇ ਹਾਂ।
ਸਾਨੂੰ ਚਾਹੀਦੇ ਆ ਸਾਡੇ ਧੀਆਂ ਪੁੱਤਰ ਐਸੇ ਹੋਣ।
ਸਾਨੂੰ ਚਾਹੀਦੇ ਆ ਸਾਡੇ ਧੀਆਂ ਪੁੱਤਰ ਐਸੇ ਹੋਣ।
ਤੇ ਅਕਸਰ ਇੱਕ ਮੈਂ ਬੇਨਤੀ ਅਹਿਸਾਸ ਕੀਤਾ ਮੈਂ ਇਸ ਗੱਲ ਦਾ,
ਤੇ ਅਕਸਰ ਇੱਕ ਮੈਂ ਬੇਨਤੀ ਅਹਿਸਾਸ ਕੀਤਾ ਮੈਂ ਇਸ ਗੱਲ ਦਾ,
ਸਾਡੇ ਦਿਮਾਗ 'ਚ ਵੀ ਕਦੇ-ਕਦੇ ਗੱਲ ਆ ਜਾਂਦੀ ਹੈ, ਮੇਰੇ ਵੀ ਆ ਜਾਂਦੀ ਸੀ ਪਹਿਲਾਂ, ਪਰ ਹੁਣ ਮੇਰਾ ਭੁਲੇਖਾ ਹੀ ਨਿਕਲ ਗਿਆ।
ਸਾਡੇ ਦਿਮਾਗ 'ਚ ਵੀ ਕਦੇ-ਕਦੇ ਗੱਲ ਆ ਜਾਂਦੀ ਹੈ, ਮੇਰੇ ਵੀ ਆ ਜਾਂਦੀ ਪਹਿਲਾਂ, ਪਰ ਹੁਣ ਮੇਰਾ ਭੁਲੇਖਾ ਹੀ ਨਿਕਲ ਗਿਆ।
ਅਸੀਂ ਅਕਸਰ ਹੀ ਇਹ ਗੱਲ ਸੋਚਦੇ ਹੁੰਦੇ ਸੀ, ਜਿਹੜੇ ਨੌਜਵਾਨ ਮੁੰਡੇ ਜਾਂ ਕੁੜੀਆਂ
ਅਸੀਂ ਅਕਸਰ ਹੀ ਇਹ ਗੱਲ ਸੋਚਦੇ ਹੁੰਦੇ ਸੀ, ਜਿਹੜੇ ਨੌਜਵਾਨ ਮੁੰਡੇ ਜਾਂ ਕੁੜੀਆਂ
ਯੂਨੀਵਰਸਿਟੀਆਂ, ਕਾਲਜਾਂ 'ਚ, ਹੋਸਟਲਾਂ 'ਚ ਰਹਿ ਕੇ ਪੜ੍ਹਦੇ ਆ, ਵੀ ਅਵਾਰਾਗਰਦੀ ਕਰਦੇ ਆ, ਉਹ ਵਿਗੜ ਜਾਂਦੇ ਆ।
ਯੂਨੀਵਰਸਿਟੀਆਂ, ਕਾਲਜਾਂ 'ਚ, ਹੋਸਟਲਾਂ 'ਚ ਰਹਿ ਕੇ ਪੜ੍ਹਦੇ ਆ, ਵੀ ਅਵਾਰਾਗਰਦੀ ਕਰਦੇ ਆ, ਵਿਗੜ ਜਾਂਦੇ ਆ।
ਕਿਹੜੀਆਂ ਪੜ੍ਹਾਈਆਂ, ਮੌਜ ਮਸਤੀਆਂ।
ਕਿਹੜੀਆਂ ਪੜ੍ਹਾਈਆਂ, ਮੌਜ ਮਸਤੀਆਂ।
ਪਰ ਮੇਰਾ ਭੁਲੇਖਾ ਨਿਕਲਿਆ ਜਦੋਂ ਉਹ ਯੂਨੀਵਰਸਿਟੀ ਦੇ ਬੱਚਿਆਂ ਨੂੰ ਮੈਂ ਬੋਲਦੇ ਵੇਖਦਾ ਨਾ, ਭੈਣਾਂ ਨੂੰ, ਖਾਸ ਕਰਕੇ ਕੁੜੀਆਂ ਨੂੰ, ਮੁੰਡਿਆਂ ਨੂੰ, ਤਾਂ ਮੈਨੂੰ ਲੱਗਦਾ ਵੀ ਪੜ੍ਹਾਈਆਂ ਹੀ ਕਰਦੇ ਆ ਉੱਥੇ।
ਪਰ ਮੇਰਾ ਭੁਲੇਖਾ ਨਿਕਲਿਆ ਜਦੋਂ ਉਹ ਯੂਨੀਵਰਸਿਟੀ ਦੇ ਬੱਚਿਆਂ ਨੂੰ ਮੈਂ ਬੋਲਦੇ ਵੇਖਦਾ ਨਾ, ਭੈਣਾਂ ਨੂੰ, ਖਾਸ ਕੁੜੀਆਂ ਨੂੰ, ਮੁੰਡਿਆਂ ਨੂੰ, ਤਾਂ ਮੈਨੂੰ ਲੱਗਦਾ ਵੀ ਪੜ੍ਹਾਈਆਂ ਹੀ ਕਰਦੇ ਆ।
ਜਿਹੜੇ ਇੱਥੇ ਬੈਠੇ ਲੋਕਾਂ ਨੂੰ ਨਹੀਂ ਨਾ ਪਤਾ ਲੱਗਦੀਆਂ ਜਿਹੜੀਆਂ ਗੱਲਾਂ, ਉਹ ਪੜ੍ਹਾਈਆਂ ਕਰ ਚੁੱਕੇ ਐ।
ਜਿਹੜੇ ਇੱਥੇ ਬੈਠੇ ਲੋਕਾਂ ਨੂੰ ਨੀ ਨਾ ਪਤਾ ਲੱਗਦੀਆਂ ਜਿਹੜੀਆਂ ਗੱਲਾਂ, ਉਹ ਪੜ੍ਹਾਈਆਂ ਕਰ ਚੁੱਕੇ ਆ।
ਅੱਜ ਉਹ ਨੌਜਵਾਨੀ ਨੂੰ ਪਤਾ ਲੱਗ ਚੁੱਕਿਆ ਵੀ ਸਾਡੇ ਨਾਲ ਕੌਣ ਬੰਦੇ ਧੱਕੇਸ਼ਾਹੀ ਕਰਦੇ ਐ, ਕੌਣ ਸਾਡੇ ਹੱਕਾਂ ਤੇ ਡਾਕਾ ਮਾਰਦੇ, ਉਹ ਕੱਲੀ ਕੱਲੀ ਗੱਲ ਜਾਣਦੇ ਐ।
ਅੱਜ ਉਹ ਨੌਜਵਾਨੀ ਨੂੰ ਪਤਾ ਲੱਗ ਚੁੱਕਿਆ ਵੀ ਸਾਡੇ ਨਾਲ ਕੌਣ ਬੰਦੇ ਧੱਕੇਸ਼ਾਹੀ ਕਰਦੇ ਐ, ਕੌਣ ਸਾਡੇ ਹੱਕਾਂ ਤੇ ਡਾਕਾ ਮਾਰਦੇ, ਕੱਲੀ ਕੱਲੀ ਗੱਲ ਜਾਣਦੇ ਐ।
ਇੱਥੋਂ ਦਾ ਪੰਜਾਬ ਸਟੇਟ ਦਾ ਜਿਹੜਾ ਸਰਕਾਰੀ ਤੰਤਰ ਕਿਵੇਂ ਕੰਮ ਕਰ ਰਿਹਾ, ਕਿਹਨਾਂ ਦੇ ਕਹਿਣ ਤੇ ਕਰ ਰਿਹਾ, ਉਹ ਨਾ ਜਾਣ ਰਹੇ ਆ ਉੱਥੇ ਬੈਠੇ ਨੌਜਵਾਨ।
ਇੱਥੋਂ ਦਾ ਪੰਜਾਬ ਸਟੇਟ ਦਾ ਜਿਹੜਾ ਸਰਕਾਰੀ ਤੰਤਰ ਕਿਵੇਂ ਕੰਮ ਕਰ ਰਿਹਾ, ਜਾਣ ਰਹੇ ਉੱਥੇ ਬੈਠੇ ਨੌਜਵਾਨ।
ਤੇ ਸੱਚੀ ਹੀ ਵੀ ਐਂ ਲੱਗਿਆ ਵੀ ਠੀਕ ਹੈ, ਇਹ ਟੈਗ ਲਾ ਦੇਣਾ ਚਾਹੀਦਾ ਵੀ ਸਾਰੇ ਜਿੰਨੇ ਵੀ ਸਕੂਲਾਂ ਕਾਲਜਾਂ 'ਚ ਪੜ੍ਹਦੇ ਵੀ ਉੱਥੇ ਕਿਤੇ ਨੌਜਵਾਨੀ ਵਿਗੜਦੀ ਹੈ।
ਤੇ ਸੱਚੀ ਵੀ ਐਂ ਲੱਗਿਆ ਵੀ ਠੀਕ ਹੈ, ਇਹ ਟੈਗ ਲਾ ਦੇਣਾ ਚਾਹੀਦਾ ਵੀ ਸਾਰੇ ਜਿੰਨੇ ਵੀ ਸਕੂਲਾਂ ਕਾਲਜਾਂ 'ਚ ਪੜ੍ਹਦੇ ਵੀ ਉੱਥੇ ਕਿਤੇ ਨੌਜਵਾਨੀ ਵਿਗੜਦੀ ਹੈ, ਪੜ੍ਹਾਈਆਂ ਵੀ ਆਹ ਕੁਝ ਕਿੱਥੋਂ ਪੜ੍ਹੇ ਆ, ਉੱਥੋਂ ਹੀ ਤਾਂ ਪੜ੍ਹੇ ਆ।
ਨਹੀਂ, ਉੱਥੇ ਪੜ੍ਹਾਈਆਂ ਵੀ ਹੁੰਦੀਆਂ ਨੇ। ਤੇ ਆਹ ਕੁਝ ਉਹ ਕਿੱਥੋਂ ਪੜ੍ਹੇ ਆ? ਉੱਥੋਂ ਹੀ ਤਾਂ ਪੜ੍ਹੇ ਆ। ਉਹ ਹਾਲਾਤਾਂ ਨੂੰ ਵੇਖ ਕੇ ਜਾਣਗੇ ਵੀ ਆਹ ਕੁਝ ਚੱਲਦਾ ਇੱਥੇ।
ਉਹ ਹਾਲਾਤਾਂ ਨੂੰ ਵੇਖ ਕੇ ਜਾਣਗੇ ਵੀ ਆਹ ਕੁਝ ਚੱਲਦਾ ਹੈ।
ਤੋ ਇਸ ਲਈ ਸਾਡੀ ਨੌਜਵਾਨੀ ਨੂੰ ਜਾਂ ਸਾਨੂੰ ਇਹ ਕਹਿਣਾ ਬੰਦ ਕਰੋ ਵੀ ਇਹ ਖਿਲਵਾੜ ਖੜਾ ਕਰਦੇ ਸਮਾਜ ਦੇ ਅੰਦਰ।
ਤੋ ਇਸ ਲਈ ਸਾਡੀ ਨੌਜਵਾਨੀ ਨੂੰ ਜਾਂ ਸਾਨੂੰ ਇਹ ਕਹਿਣਾ ਬੰਦ ਕਰੋ ਵੀ ਇਹ ਖਿਲਵਾੜ ਖੜਾ ਕਰਦੇ ਸਮਾਜ ਦੇ।
ਇਹ ਬੰਦ ਕਰੋ ਗੱਲਾਂ ਵੀ ਅਸੀਂ ਵੱਖਵਾਦੀ ਹਾਂ, ਵੀ ਅਸੀਂ ਕਿਤੇ ਸਮਾਜ 'ਚ ਰੌਲਾ ਪਾਉਂਦੇ ਹਾਂ।
ਇਹ ਬੰਦ ਕਰੋ ਗੱਲਾਂ ਵੀ ਅਸੀਂ ਵੱਖਵਾਦੀ ਹਾਂ, ਵੀ ਅਸੀਂ ਕਿਤੇ ਸਮਾਜ 'ਚ ਰੌਲਾ ਪਾਉਂਦੇ ਹਾਂ, ਅਸੀਂ ਨਹੀਂ ਰੌਲਾ ਪਾਉਂਦੇ।
ਅਸੀਂ ਨਹੀਂ ਰੌਲਾ ਪਾਉਂਦੇ। ਕਈ ਵਾਰ ਕਹਿ ਦਿੰਦੇ ਆ ਵੀ ਸਿੱਖਾਂ ਤੇ ਹਿੰਦੂਆਂ ਵਿੱਚ ਰੌਲਾ ਪਾਉਣਾ ਚਾਹੁੰਦੇ ਆ।
ਕਈ ਵਾਰ ਕਹਿ ਦਿੰਦੇ ਆ ਵੀ ਸਿੱਖਾਂ ਤੇ ਹਿੰਦੂਆਂ ਵਿੱਚ ਰੌਲਾ ਪਾਉਣਾ ਚਾਹੁੰਦੇ ਨਹੀਂ।
ਨਹੀਂ, ਹਿੰਦੂ ਭਰਾਵਾਂ ਨੂੰ ਬੇਨਤੀ ਕਰਦਾ, ਸਾਡਾ ਕੋਈ ਮਕਸਦ ਨਹੀਂ ਹੈ।
ਹਿੰਦੂ ਭਰਾਵਾਂ ਨੂੰ ਬੇਨਤੀ ਕਰਦਾ, ਸਾਡਾ ਕੋਈ ਮਕਸਦ ਨਹੀਂ ਹੈ।
ਜਿਹੜਾ ਉੱਪਰ ਤੁਹਾਡੇ ਸਰਕਾਰੀ ਤੰਤਰ ਬੈਠਾ ਹੈ, ਕਦੇ ਉਹਦੀ ਚਾਲ ਨੂੰ ਸਮਝਣਾ ਸਿੱਖੋ, ਉਹਨੂੰ ਸਮਝੋ, ਫਿਰ ਤੁਹਾਨੂੰ ਪਤਾ ਲੱਗਣਾ ਵੀ ਉਹ ਕੀ ਚੀਜ਼ਾਂ ਨੇ,
ਜਿਹੜਾ ਉੱਪਰ ਤੁਹਾਡੇ ਸਰਕਾਰੀ ਤੰਤਰ ਚਾਲ ਸਮਝਣਾ ਸਿੱਖੋ, ਉਹਨੂੰ ਸਮਝੋ, ਫਿਰ ਤੁਹਾਨੂੰ ਪਤਾ ਲੱਗਣਾ ਵੀ ਉਹ ਕੀ ਚੀਜ਼ਾਂ ਨੇ,
ਕੌਣ ਨੇ ਉਹ ਬੰਦੇ।
ਕੌਣ ਨੇ ਉਹ ਬੰਦੇ।